ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।
ਡੰਡਉਤ ਵੰਦਨ ਸਵਾਰ ਤੁਮ ਸਮਰੱਥ।
ਡੋਲਨ ਤੇਰਾ ਖੂਨ ਗੁਰੂ ਨਾਨਕ ਦੇ ਕਰ ਹੱਥ।
ਤੂੰ ਸੁਲਤਾਨ ਕਾ ਮੀਆਂ, ਤੇਰੀ ਕਵਣ ਵਡਾਈ, ਜੋ ਤੂੰ ਦੇ ਸੋ ਭਾ ਸੁਆਮੀ, ਮੈਂ ਮੂਰਖ ਕਹਿਣ ਨ ਜਾਈ। ਕਿਉ ਕਟੇ ਕਟੇ ਕਰ ਦੇਖਾਂ ਮੈਂ ਕਥਨ ਕਥਨ ਜਾਈ। ਜੋ ਜੋ ਭਾਵੈ ਸੋਈ ਆਖਾ ਤੇ ਤੇਰੀ ਵਡਿਆਈ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਛੇਵੀਂ ਅਸ਼ਟਪਦੀ ਸ਼ੁਰੂ ਹੋਣ ਲੱਗੀ ਹੈ। ਬੇਨਤੀ ਕਰਦੇ ਹਾਂ, ਕਿਰਪਾ ਕਰੋ ਜੀ। ਸ਼ਲੋਕ। ਕਾਮ ਕ੍ਰੋਧ ਅਰ ਲੋਭ ਮੋਹ ਬਿਨਸ ਜਾਏ ਅਹਮੇਵ, ਨਾਨਕ ਪ੍ਰਭ ਸਰਣਾਗਤੀ ਕਰ ਪ੍ਰਸਾਦ ਗੁਰਦੇਵ। ਹੇ ਮਹਾਰਾਜ ਸਾਹਿਬ ਜੀ, ਮੇਰੇ ਉੱਤੇ ਕਿਰਪਾ ਕਰੋ। ਮੈਂ ਕਾਮ ਕ੍ਰੋਧ ਲੋਭ ਮੋਹ ਹੰਕਾਰ ਤੋਂ ਦੁਖੀ ਹੋਇਆ ਹੋ ਕੇ ਆਪਣੀ ਸ਼ਰਨ ਵਿੱਚ ਆਇਆ ਹਾਂ, ਮੇਰੇ ਤੇ ਕਿਰਪਾ ਕਰੋ ਪ੍ਰਭੂ ਜੀ, ਇਹਨਾਂ ਦਾ ਕਿਵੇਂ ਨਾਸ ਹੋ ਜਾਵੇ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਅਸ਼ਟਪਦੀ। ਜਹ ਪ੍ਰਸਾਦ ਛੱਤੀ ਅੰਮ੍ਰਿਤ ਖਾਹੇ, ਤਿਸ ਠਾਕੁਰੋ ਰਖ ਮਨ ਮਾਹੇ। ਹੇ ਮਨ, ਜਿਹਦੀ ਕਿਰਪਾ ਨਾਲ ਤੂੰ ਛੱਤੀ ਪ੍ਰਕਾਰ ਦੇ ਭੋਜਨ ਖਾਂਦਾ ਹੈ, ਉਸ ਪਰਮੇਸ਼ਰ ਨੂੰ ਮਨ ਵਿੱਚ ਯਾਦ ਕਰ, ਧਿਆਉਣਾ ਕਰ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਜਿਹ ਪ੍ਰਸਾਦ ਸੁਗੰਧਿਤ ਤਨ ਲਾਵੈ, ਜਿਸ ਕੋ ਸਿਮਰਤ ਪਰਮ ਗਤ ਪਾਵੈ। ਜਿਹਦੀ ਕਿਰਪਾ ਦੇ ਨਾਲ ਤੂੰ ਸੁਗੰਧਿਤ ਜਿਹੜੇ ਪਦਾਰਥ ਹੈ ਤਨ ਨੂੰ ਲਾਉਂਦਾ ਹੈ, ਉਸ ਨੂੰ ਤੂੰ ਯਾਦ ਕਰ, ਤੇ ਉਹਨੂੰ ਸਿਮਰ ਸਿਮਰਦਿਆਂ ਤੂੰ ਪਰਮ ਗਤ ਨੂੰ ਪਾ ਲਵੇਂਗਾ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਜਹ ਪ੍ਰਸਾਦ ਬਸੈ ਸੁਖ ਮੰਦਰ, ਤਿਸੈ ਧਿਆਏ ਸਦਾ ਮਨ ਅੰਦਰ। ਜਿਹਦੀ ਕਿਰਪਾ ਨਾਲ ਤੂੰ ਸੋਹਣੇ ਸੋਹਣੇ ਮੰਦਰਾਂ ਵਿੱਚ, ਮਹਿਲਾਂ ਵਿੱਚ, ਮਕਾਨਾਂ ਵਿੱਚ ਵਸਦਾ ਹੈ, ਤਿਸੈ ਧਿਆਏ ਸਦਾ ਮਨ ਅੰਦਰ, ਉਸ ਉੱਪਰ ਪ੍ਰਭੂ ਨੂੰ, ਵਾਹਿਗੁਰੂ ਨੇ ਮਨ ਦੇ ਅੰਦਰ ਉਹਦਾ ਧਿਆਨ ਧਾਰ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਜਹ ਪ੍ਰਸਾਦ ਗ੍ਰਹਿ ਸੰਗ ਸੁਖ ਬਸਨਾ, ਆਠ ਪਹਿਰ ਸਿਮਰੋ ਤਿਸ ਰਸਨਾ।
ਜਿਸ ਪ੍ਰਭੂ ਦੀ ਕਿਰਪਾ ਕਰਕੇ ਤੂੰ ਪਰਿਵਾਰ ਵਿੱਚ ਪਰਿਵਾਰ ਦੇ ਨਾਲ ਸੁੱਖਾਂ ਸਮੇਤ ਵਸਦਾ ਹੈ। ਜੇ ਪ੍ਰਸਾਦ ਕਰੇ ਸੰਗ ਸੁਖ ਵਸਣਾ, ਆਠ ਪਹਿਰ ਸਿਮਰੋ ਤਿਸ ਰਸਨਾ। ਅੱਠੇ ਪਹਿਰ ਰਸਨਾ ਦੇ ਨਾਲ ਉਸਨੂੰ ਯਾਦ ਕਰ, ਉਚਾਰਨ ਕਰੋ।
ਸਤਿਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ।
ਜੈ ਪ੍ਰਸਾਦ ਰੰਗ ਰਸ ਭੋਗ, ਨਾਨਕ ਸਦਾ ਧਿਆਈਐ ਧਿਆਵਨ ਜੋਗ। ਜੈ ਪ੍ਰਸਾਦ ਰੰਗ ਰਸ ਭੋਗ, ਜਿਹਦੀ ਕਿਰਪਾ ਦੇ ਕਰਕੇ ਤੂੰ ਖੁਸ਼ੀਆਂ ਮਾਣਦਾ ਹੈ, ਭੋਗ ਤੈਨੂੰ ਪ੍ਰਾਪਤ ਹੈ ਨਾ। ਜੈ ਪ੍ਰਸਾਦ ਰੰਗ ਰਸ ਭੋਗ, ਨਾਨਕ ਸਦਾ ਧਿਆਈਐ ਧਿਆਵਨ ਜੋਗ, ਤੈਨੂੰ ਸਦਾ ਧਿਆਵਨ ਜੋਗ। ਜਿਹੜਾ ਵਾਹਿਗੁਰੂ ਜੀ ਹੈ, ਪ੍ਰਭੂ ਹੈ, ਉਹਨੂੰ ਧਿਆਉਣਾ ਕਰ, ਸਿਮਰਨ ਕਰ, ਉਹਦਾ ਉਚਾਰਨ ਕਰੋ।
ਸਤਿਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ।
ਸਦਾ ਹੀ ਉਹਦਾ ਧਿਆਨ ਧਰ, ਨੂੰ ਸਿਮਰਨ ਕਰਦਾ ਰਹੇ। ਪੌੜੀ ਵਿੱਚ ਅੱਠ ਵਜੇ ਸਮਝਾਇਆ ਮਹਾਰਾਜ ਜੀ ਨੇ, ਪਹਿਲੀ ਅਸ਼ਟਪਦੀ, ਛੇਵੀਂ ਅੱਠ ਵਜੇ ਦੀ ਪਹਿਲਾ ਪਦਾ ਹੈ, ਉਚਾਰਨ ਕਰੋ।
ਸਤਿਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ।
ਜੈ ਪ੍ਰਸਾਦ ਪਾਟ ਪਟੰਬਰ ਹੰਢਾਵੈ, ਤਿਸੈ ਤਿਆਗ ਕਤ ਅਵਰ ਲੁਭਾਵੈ। ਜਿਹਦੀ ਕਿਰਪਾ ਨਾਲ ਤੂੰ ਕੱਪੜੇ ਪਹਿਨਦਾ ਹੈ, ਰੇਸ਼ਮੀ ਬਸਤਰ ਪਹਿਨਦਾ ਹੈ, ਹੰਢਾਉਂਦਾ ਹੈ, ਤੇ ਤਿਸੈ ਤਿਆਗ ਕਤ ਅਵਰ ਲੁਭਾਵੈ, ਤੇ ਉਸ ਨੂੰ ਛੱਡ ਕੇ ਤੂੰ ਹੋਰਨਾਂ ਦੇ ਨਾਲ ਲਲਚਾਉਂਦਾ ਹੈ। ਉਚਾਰਨ ਕਰੋ।
ਸਤਿਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ।
ਕਹਿਣ ਦਾ ਮਤਲਬ ਜਿਹੜਾ ਤੈਨੂੰ ਸਾਰਾ ਕੁਛ ਬਸਤਰ ਪਹਿਨਣ ਨੂੰ ਦੇ ਰਿਹਾ, ਉਸ ਨੂੰ ਛੱਡ ਕੇ ਤੂੰ ਹੋਰਨਾਂ ਦੇ ਮਗਰ ਨਾ ਜਾ, ਹੋਰਨਾਂ ਦੇ ਲਾਲਚ ਵਿੱਚ ਨਾ ਜਾ। ਜਿਸ ਦੀ ਕਿਰਪਾ ਕਰਕੇ ਤੂੰ ਅੱਗੇ ਮਹਾਰਾਜ ਸਮਝਾ ਰਹੇ ਹਨ, ਜੇ ਪ੍ਰਸਾਦ ਸੁਖ ਸੇਜ ਸੁਹੀਜੈ, ਮਨ ਆਠ ਪਹਰ ਤਾ ਕਾ ਜਸ ਗਾਵੀਜੈ। ਜਿਹਦੀ ਕਿਰਪਾ ਕਰਕੇ ਤੂੰ ਸੇਜਾ ਤੇ ਸੁੱਖਾਂ ਨਾਲ ਸੌਂ ਜਾਂਦਾ ਹੈ, ਸੁੱਖਾਂ ਨਾਲ ਸੇਜ ਦੇ ਉੱਤੇ ਸੌਂ ਜਾਂਦਾ ਹੈ। ਮਨ ਆਠ ਪਹਰ ਤਾ ਕਾ ਜਸ ਗਾਵੀਜੈ। ਇਹ ਮਨ ਤੂੰ ਉਸ ਜੋ ਤੈਨੂੰ ਮਾਨ, ਮਨ ਆਠ ਪਹਿਰ ਤਾ ਕਾ ਜਸ ਗਾਵੀਜੈ। ਅੱਠੇ ਪਹਿਰ ਉਸ ਵਾਹਿਗੁਰੂ ਦਾ ਇਹ ਮਨ ਤੂੰ ਜਸ ਕਰਨਾ ਕਰ, ਗਾਉਣਾ ਕਰ, ਉਚਾਰਨ ਕਰੋ।
ਸਤਿਨਾਮ ਸ਼੍ਰੀ ਵਾਹਿਗੁਰੂ ਗੁਰੂ ਸਾਹਿਬ ਜੀ।
ਜੈ ਪ੍ਰਸਾਦ ਤੁਝ ਸਭ ਕੋ ਮਾਨੈ, ਮੁਖ ਤਾਕੋ ਜਸ ਰਸਨ ਬਖਾਨੈ। ਜਿਹਦਾ ਘਰ ਭਾਰ ਕੇ ਤੈਨੂੰ ਕੋਈ ਮਾਣ ਦਿੰਦਾ ਹੈ, ਜਿਹਦੀ ਕਿਰਪਾ ਤੈਨੂੰ ਮਾਣ ਮਿਲਦਾ ਹੈ। ਮੁਖ ਤਾਕੋ ਜਿਸ ਰਸਨ ਬਖਾਨੈ, ਤਾਂ ਉਹਦਾ ਜਿਹੜਾ ਜਸ ਹੈ ਜੋ ਰਸਨਾ ਦੇ ਨਾਲ ਕਰਨਾ ਕਰ, ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਜੈ ਪ੍ਰਸਾਦ ਤੇਰੋ ਰਹਿਤਾ ਧਰਮ, ਜਿਹਦੀ ਕਿਰਪਾ ਨਾਲ ਦੇ ਤੇਰਾ ਧਰਮ ਨਿਭ ਨਿਭਦਾ ਹੈ। ਮਨ ਸਦਾ ਧਿਆਏ ਕੇਵਲ ਪਾਰ ਬ੍ਰਹਮ, ਇਹ ਮਨ ਚਾਹੀਦਾ ਹੈ ਕਿ ਕੇਵਲ ਉਸੇ ਪਰਬ੍ਰਹਮ ਨੂੰ ਤੂੰ ਸਦਾ ਧਿਆਵੇ, ਸਦਾ ਹੀ ਯਾਦ ਰੱਖੇ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਪ੍ਰਭੂ ਜੀ ਜਪਤ ਦਰਗਹਿ ਮਾਨ ਪਾਵੈ, ਨਾਨਕ ਪਦ ਸੇਤੀ ਘਰ ਜਾਵੈ। ਤੇ ਪ੍ਰਭੂ ਜੀ ਦਾ ਸਿਮਰਨ ਕਰਦਿਆਂ ਕਰਦਿਆਂ, ਜਪਦਿਆਂ ਜਪਦਿਆਂ ਦਰਗਾਹ ਦੇ ਵਿੱਚ ਮਾਨ ਪ੍ਰਾਪਤ ਹੋਵੇਗਾ, ਵਡਿਆਈ ਪ੍ਰਾਪਤ ਹੋਵੇਗੀ ਤੇ ਉਹ ਆਪਣੇ ਘਰ ਵਿੱਚ ਸਦਾ ਵਾਸਤੇ ਤੂੰ ਉਹਦੇ ਘਰ ਵਿੱਚ ਇੱਜ਼ਤ ਨਾਲ ਜਾਵੇਂਗਾ। ਇਹ ਨਾਨਕ ਗੁਰੂ ਮਹਾਰਾਜ ਜੀ ਸਮਝਾਉਂਦੇ ਹਨ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਜਿਹੜਾ ਪ੍ਰਭੂ ਹੈ ਉਹਨੂੰ ਜਪਣਾ ਕਰ ਤੇ ਦਰਗਾਹ ਵਿੱਚ ਤੈਨੂੰ ਫਿਰ ਮਾਨ ਮਿਲੇਗਾ। ਤੇ ਆਪਣਾ ਘਰ ਨੂੰ ਤੂੰ ਜਦੋਂ ਨਾਨਕ ਪਾਸੇ ਛੇਤੀ ਘਰ ਜਾਵੇਂ ਤੇ ਇੱਜ਼ਤ ਨਾਲ ਜਿਹੜਾ ਤੇਰਾ ਘਰ ਹੈ ਉਹਦੇ ਵਿੱਚ ਤੂੰ ਇੱਜ਼ਤ ਨਾਲ ਜਾਵੇਂਗਾ। ਇਹ ਨਾਨਕ ਜੀ ਸਮਝਾ ਰਹੇ ਹਨ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਛੇਵੀਂ ਅਸ਼ਟਪਦੀ ਦਾ ਤੀਸਰਾ ਪਦਾ ਸ਼ੁਰੂ ਕਰ ਰਹੇ ਹਾਂ, ਕਿਰਪਾ ਕਰੋ ਜੀ। ਜੇ ਪ੍ਰਸਾਦ ਆਰੋਗ ਕੰਚਨ ਦੇਹੀ, ਲਿਵ ਲਾਵੋ ਤਿਸ ਰਾਮ ਸਨੇਹੀ। ਜੇ ਪ੍ਰਸਾਦ ਆਰੋਗ ਕੰਚਨ ਦੇਹੀ, ਜਿਹਦੀ ਕਿਰਪਾ ਦੇ ਨਾਲ ਤੈਨੂੰ ਸੁੰਦਰ ਸਰੀਰ ਹੈ, ਅਰੋਗ ਸਰੀਰ ਤੈਨੂੰ ਮਿਲਿਆ ਹੋਇਆ ਹੈ। ਲਿਵ ਲਾਵੋ ਤਿਸ ਰਾਮ ਸਨੇਹੀ, ਉਸ ਪ੍ਰੇਮ ਕਰਨੇ ਵਾਲੇ ਪ੍ਰਭੂ ਜੀ ਨਾਲ ਲਿਵ ਲਾਉਣਾ ਕਰ, ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਜੈ ਪ੍ਰਸਾਦ ਤੇਰਾ ਓਲਾ ਰਹਿਤ, ਮਨ ਸੁਖ ਪਾਵੈ ਹਰ ਹਰ ਜਸ ਕਹਤ। ਜਿਹਦੀ ਕਿਰਪਾ ਕਰਕੇ ਤੂੰ ਭੁੱਲਾਂ ਕਰਨ ਤੇ ਵੀ ਉਹ ਤੇਰਾ ਪਰਦਾ ਉਹਨੇ ਢੱਕਿਆ ਹੋਇਆ ਹੈ। ਤੂੰ ਭੁੱਲਾਂ ਗਲਤੀਆਂ ਕਰਦਾ ਪਰ ਤੇਰਾ ਪਰਦਾ ਉਹਨੇ ਢੱਕਿਆ ਹੋਇਆ ਹੈ। ਮਨ ਸੁਖ ਪਾਵੈ ਹਰ ਹਰ ਜਸ ਕਹਤ। ਹੇ ਮੇਰੇ ਮਨ, ਉਹਦਾ ਤੂੰ ਹਰੀ ਦਾ ਜਸ ਕਹਿ ਜਸ ਕਹਿ ਸੁਖ ਪਾਵੈ ਹਰ ਹਰ ਜਸ ਕਹਿ। ਤਾਂ ਉਹਦੀ ਵਡਿਆਈ ਕਰ ਤੇ ਉਹਦਾ ਜਸ ਕਰ, ਇਹ ਸੁਖ ਵੀ ਪਾਵੇਂਗਾ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਜੈ ਪ੍ਰਸਾਦ ਤੇਰੇ ਸਗਲ ਛਿਦਰ ਢਾਕੇ, ਮਨ ਸਰਨੀ ਪਰ ਠਾਕੁਰ ਪ੍ਰਭ ਤਾਕੈ। ਕਹਿੰਦੇ ਜਿਹਦੀ ਕਿਰਪਾ ਦੇ ਦੁਆਰੇ ਤੇਰੇ ਕਿਰਪਾ ਨੇ ਤੇਰੇ ਸਾਰੇ ਐਬ ਢੱਕੇ ਹੋਏ ਹਨ। ਜਿਸ ਪ੍ਰਭੂ ਦੀ ਕਿਰਪਾ ਤੋਂ ਤੇਰੇ ਐਬ ਢੱਕੇ ਹੋਏ ਹਨ। ਮਨ ਸਰਨੀ ਪਰ ਠਾਕੁਰ ਪ੍ਰਭ ਤਾਕੈ। ਹੇ ਮੇਰੇ ਮਨ, ਜਿਹੜੇ ਤੇਰੇ ਪਰਜੇ ਕਰਦਾ ਹੈ ਪੂਜਨੀਕ ਪ੍ਰਭੂ ਜੀ, ਉਹਦੀ ਸ਼ਰਨ ਵਿੱਚ ਜਾ, ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਜੈ ਪ੍ਰਸਾਦ ਤੁਝ ਕੋ ਨਾ ਪਹੁੰਚੈ, ਮਨ ਸਾਸ ਸਾਸ ਸਿਮਰੋ ਪ੍ਰਭੂ ਉੱਚੇ। ਜਿਹਦੀ ਕਿਰਪਾ ਕਰੇ ਤੈਨੂੰ ਕੋਈ ਨਹੀਂ ਪਹੁੰਚ ਸਕਦਾ। ਜੈ ਪ੍ਰਸਾਦ ਤੁਝ ਕੋ ਨਾ ਪਹੁੰਚੈ, ਜਿਹਦੀ ਕਿਰਪਾ ਕਰਕੇ ਤੈਨੂੰ ਕੋਈ ਨਹੀਂ ਪਹੁੰਚ ਸਕਦਾ ਹੈ। ਹੇ ਮੇਰੇ ਮਨ, ਮਨ ਸਾਸ ਸਾਸ ਸਿਮਰੋ ਪ੍ਰਭੂ ਉੱਚੇ। ਉਹ ਜਿਹੜਾ ਉੱਚਾ ਪ੍ਰਭੂ ਹੈ ਉਸਨੂੰ ਸਵਾਸ ਸਾਸ ਸਿਮਰਨਾ, ਸਿਮਰਨ ਕਰ, ਯਾਦ ਕਰ, ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਜੇ ਪ੍ਰਸਾਦ ਪਾਈ ਦੁਰਲਭ ਦੇਹ, ਨਾਨਕ ਤਾ ਕੀ ਭਗਤ ਕਰੇਹ। ਜਿਹਦੀ ਕਿਰਪਾ ਕਰਕੇ ਤੈਨੂੰ ਮਨੁੱਖਾ ਦੇਹੀ ਮਿਲੀ ਹੋਈ ਹੈ, ਜੋ ਕਿ ਬੜੀ ਕਠਿਨਤਾ ਨਾਲ ਮਿਲਦੀ ਹੈ, ਬੜੀ ਮੁਸ਼ਕਲ ਨਾਲ ਮਿਲਦੀ ਹੈ। ਗੁਰੂ ਮਹਾਰਾਜ ਸਮਝਾਉਂਦੇ ਹਨ ਕਿ ਹੇ ਮੇਰੇ ਮਨ, ਨਾਨਕ ਤਾਂ ਕੀ ਭਗਤ ਕਰੇ। ਚਾਹੀਦਾ ਹੈ ਕਿ ਜਿਹੜਾ ਉਹ ਪਰਮੇਸ਼ਰ ਹੈ, ਵਾਹਿਗੁਰੂ ਜੀ ਹੈ, ਉਹਦੀ ਭਗਤੀ ਜ਼ਰੂਰ ਕਰ, ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਮਹਾਰਾਜ ਜੀ, ਹੁਣ ਜਿਹੜੀ ਚੌਥਾ ਪਦਾ ਹੈ ਛੇਵੀਂ ਅਸ਼ਟਪਦੀ ਦਾ, ਕਿਰਪਾ ਕਰੋ ਜੀ। ਜੇ ਪ੍ਰਸਾਦ ਆਭੂਖਣ ਪਹਿਰੀਜੈ, ਜਿਹਦੀ ਕਿਰਪਾ ਕਰਕੇ ਤੈਨੂੰ ਗਹਿਣੇ ਪਹਿਨਦਾ ਹੈ। ਮਨ ਤੇ ਸਿਮਰਨ ਕਿਉ ਆਲਸ ਕੀਜੈ। ਕਹਿੰਦਾ ਉਸ ਪ੍ਰਭੂ ਨੂੰ ਸਿਮਰਨ ਵਿੱਚ ਕਿਉਂ ਆਲਸ ਕਰੀਏ, ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਜੇ ਜਿਹੜਾ ਪ੍ਰਭੂ ਦੇ ਸਦਕੇ ਕਿਰਪਾ ਕਰਕੇ ਤੂੰ ਗਹਿਣੇ ਪਹਿਨਦਾ ਹੈ, ਇਹ ਮੇਰੇ ਮਨ, ਉਹਨੂੰ ਸਿਮਰਨ ਦੇ ਵਿੱਚ ਆਲਸ ਨਾ ਕਰ, ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਜੇ ਪ੍ਰਸਾਦ ਅਸਬ ਹਸਤ ਸਵਾਰੀ, ਜਿਹਦੀ ਕਿਰਪਾ ਦੇ ਸਦਕੇ ਘੋੜਿਆਂ ਦੇ ਹਾਥੀਆਂ ਦੇ ਨਾਲ ਸਵਾਰੀ ਮਿਲਦੀ ਹੈ। ਮਨ ਤੇ ਪ੍ਰਭੂ ਕੋ ਕਬੂ ਨਾ ਵਿਸਾਰੀ।
ਤੇ ਹੇ ਮੇਰੇ ਮਨ ਨੂੰ ਉਸ ਪ੍ਰਭੂ ਨੂੰ ਕਦੇ ਭੁੱਲੀ ਨਾ, ਵਿਸਾਰੀ ਨਾ, ਉਚਾਰਨ ਕਰੋ।
ਸਤਿਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ।
ਜੈ ਪ੍ਰਸਾਦ ਬਾਗ ਮਿਲਖ ਧਨਾ, ਰਾਖ ਪਰੋਇ ਪ੍ਰਭ ਆਪਣੇ ਮਨਾ। ਜਿਹਦੀ ਕਿਰਪਾ ਦੇ ਨਾਲ ਤੈਨੂੰ ਬਾਗ ਬਗੀਚੇ ਧਨ ਦੌਲਤ ਪ੍ਰਾਪਤ ਹੈ, ਰਾਖ ਪਰੋਇ ਪ੍ਰਭ ਆਪਣੇ ਮਨਾ। ਕਹੇ ਮੇਰੇ ਮਨ ਚ ਉਸ ਪ੍ਰਭੂ ਨੂੰ ਆਪਣੇ ਮਨ ਵਿੱਚ ਪਰੋ ਕੇ ਰੱਖ, ਉਚਾਰਨ ਕਰੋ।
ਸਤਿਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ।
ਜਿਨ ਤੇਰੀ ਮਨ ਬਨਤ ਬਣਾਈ, ਊਠਤ ਬੈਠਤ ਸਦ ਤਿਸੈ ਧਿਆਈ। ਜਿਸ ਪ੍ਰਭੂ ਨੇ ਤੇਰੇ ਸਰੀਰ ਰਚਿਆ ਹੈ, ਤੇਰੇ ਤੇਰੇ ਸਾਰੇ ਰਚੇ ਹਨ, ਤੇਰੀ ਰਚਨਾ ਕੀਤੀ ਹੈ। ਊਠਤ ਬੈਠਤ ਤਿਸੈ ਧਿਆਈ, ਉੱਠਦਿਆਂ ਬਹਿੰਦਿਆਂ ਉਸ ਜਿਹੜਾ ਉਹਨੂੰ ਸਦਾ ਬੈਠਦਿਆਂ ਉਸਦਾ ਧਿਆਨ ਕਰ, ਉਸਨੂੰ ਯਾਦ ਕਰ, ਉਚਾਰਨ ਕਰੋ।
ਸਤਿਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ।
ਤਿਸੈ ਧਿਆਏ ਜੋ ਏਕ ਅਲਖ ਹੈ, ਈਆਂ ਊਹਾਂ ਨਾਨਕ ਤੇਰੀ ਰੱਖੈ। ਤਿਸੈ ਧਿਆਏ ਕਹਿੰਦਾ ਉਹਦਾ ਧਿਆਨ ਕਰਨਾ ਕਰ, ਜਿਹਦਾ ਜਿਹਨੂੰ ਆਪਾਂ ਵਰਣਨ ਨਹੀਂ ਕਰ, ਜੋ ਅਲੱਖ ਹੈ, ਜਿਹਦਾ ਵਰਣਨ ਨਹੀਂ ਕੀਤਾ ਜਾ ਸਕਦਾ, ਜਿਹਦੇ ਬਾਰੇ ਦੱਸਿਆ ਨਹੀਂ ਜਾ ਸਕਦਾ ਹੈ, ਉਚਾਰਨ ਕਰੋ।
ਸਤਿਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ।
ਈਆਂ ਊਹਾਂ ਨਾਨਕ ਤੇਰੀ ਰੱਖੈ। ਇਹ ਨਾਨਕ ਇੱਥੇ ਉੱਥੇ ਇਸ ਲੋਕ ਦੇ ਵਿੱਚ, ਅਗਲੇ ਲੋਕ ਪਰਲੋਕ ਵਿੱਚ ਤੇਰੀ ਉਹ ਪਾਤਰ ਇੱਜ਼ਤ ਰੱਖੇਗਾ, ਉਚਾਰਨ ਕਰੋ।
ਸਤਿਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ।
ਸੋ ਇੱਥੇ ਹੁਣ ਜਿਹੜੇ ਚਾਰ ਪੜੇ ਛੇਵੀਂ ਅਸ਼ਟਪਦੀਏ ਮਹਾਰਾਜ ਕਿਰਪਾ ਸੰਪੂਰਨ ਹੋਏ ਹਨ ਤੇ ਮਹਾਰਾਜ ਜੀ ਦਾ ਕੋਟੀ ਕੋਟੀ ਨਮਸਕਾਰ ਕਰਨ, ਜੈ ਜੈਕਾਰ, ਧੰਨਵਾਦ, ਬਲਿਹਾਰ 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 ਜਾਂਦੇ ਆ ਵਡਿਆਈਆਂ ਕਰਦੇ ਮਹਾਰਾਜ ਜੀ ਦੀਆਂ। ਧੰਨਵਾਦ ਹੈ ਮਹਾਰਾਜ ਦਾ, ਬੱਚਿਆਂ ਦਾ ਵੀ ਧੰਨਵਾਦ, ਜੋ ਸ਼ਰਵਣ ਕਰਦੇ ਹਨ ਬਾਹਰ ਉਹਨਾਂ ਦਾ ਵੀ ਧੰਨਵਾਦ ਹੈ। ਸੋ ਹੁਣ ਇੱਥੇ ਕਥਾ ਨੂੰ ਵਿਰਾਮ ਦਿੰਦੇ ਹਾਂ ਤੇ ਗਲਤੀਆਂ ਸਾਡੀਆਂ ਹਨ ਬਖਸ਼ ਲੈਣਾ ਮਹਾਰਾਜ ਸਾਹਿਬ ਜੀ। ਵਡਿਆਈਆਂ ਆਪ ਜੀ ਦੀਆਂ ਹਨ। ਸੋ ਕਰਨ ਦੀ ਸ਼ਕਤੀ ਬਲ ਬੁੱਧੀ ਪਿਆਰ ਬਖਸ਼ਦੇ ਰਹੋ, ਇਸੇ ਤਰ੍ਹਾਂ ਆਪਣੀ ਸੇਵਾਵਾਂ ਲੈਂਦੇ ਰਹੋ। ਤੇ ਹੁਣ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।